ਇਹ ਮੁੱਖ ਮੰਗ ਆ।
ਹਾਂਜੀ।
ਪੇ ਕਮਿਸ਼ਨ ਦੇ ਏਰੀਅਰ ਦੀ ਮੰਗ ਆ, ਜੋ ਰਿਟਾਇਰਮੈਂਟ ਮੁਲਾਜ਼ਮ ਦੋ ਦੋ ਬਣ ਉਨਾਹਠ ਫੈਕਟਰ ਦੀ ਗੱਲ ਆ ਤੇ ਪੰਜਾਬ ਸਰਕਾਰ ਨੇ ਮਹਿਕਮੇ ਕੰਮਾਂ ਦੇ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਦੀ ਗੱਲ ਆ, ਮਿਡ ਡੇ ਵਰਕਰ ਆ, ਆਸ਼ਾ ਵਰਕਰ ਆ, ਬਾਕੀ ਆਂਗਣਵਾੜੀ ਵਰਕਰ ਮਾਣ ਭੱਤੇ ਦੇ ਵਿੱਚ ਵਾਧੇ ਦੀ ਗੱਲ ਆ।
ਹਾਂਜੀ। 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 ਹਾਂਜੀ।
ਇਹ ਮੁੱਖ ਮੰਗਾਂ ਨੇ।
ਹਾਂਜੀ।
ਹਰ ਵਾਰੀ ਸਾਂਝੇ ਫਰੰਟ ਵੱਲੋਂ ਲਿਖ ਕੇ ਜੋ ਮੰਗ ਪੱਤਰ ਦਿੱਤਾ ਗਿਆ ਮ- ਮੁੱਖ ਮੰਤਰੀ ਭਗਵੰਤ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ।
ਜੀ ਆਇਆਂ ਨੂੰ ਆਖਦੀ ਹਾਂ ਮੇਰੇ ਇਸ YouTube channel ਤੇ।
Thank you madam ਜੀ।
ਤੁਹਾਨੂੰ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਪੈ ਮੁਲਾਜ਼ਮਾਂ ਨੂੰ ਪੇ ਕਮਿਸ਼ਨ ਦਾ ਏਰੀਅਰ ਹੈ ਜਿਹੜਾ ਸਰਕਾਰ ਕਿੰਨਾ ਟਾਈਮ ਤੱਕ ਦੇ ਸਕਦੀ ਹੈ, ਮੈਨੂੰ ਇਸ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਹਮ। ਮਾਨ ਸਰਕਾਰ ਪੇ ਕਮਿਸ਼ਨ ਦਾ ਏਰੀਅਰ ਜੋ ਅਠਾਰਾਂ ਹਜ਼ਾਰ ਕਰੋੜ ਰੁਪਇਆ ਬਣਦਾ, ਚੋਣਾਂ ਨੂੰ ਨੇੜੇ ਦੇਖਦੇ ਹੋਏ ਮੈਡਮ ਜੀ ਦੇ ਸਕਦੇ ਆ, ਕਿਉਂਕਿ ਤਰਨ ਚੋਣ ਗਿਆਰਾਂ ਨਵੰਬਰ ਨੂੰ ਹੋ ਰਹੀ ਆ।
ਹਾਂਜੀ। ਹਾਂਜੀ।
ਉਸ ਤੋਂ ਪਹਿਲਾਂ ਜੋ ਅਠਾਰਾਂ ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਆ ਜੋ ਮੁਲਾਜ਼ਮ ਨੂੰ ਏਰੀਅਰ ਦੇ ਸਕਦੀ ਆ, ਇੱਕ ਬਹੁਤ ਵੱਡੀ ਮੰਗ ਆ, ਜਿਸ ਨੂੰ ਲੈ ਕੇ ਸਾਂਝੇ ਫਰੰਟ ਦਾ ਆਗੂ ਸਤੀਸ਼ ਰਾਣਾ ਨਾਲ ਮੀਟਿੰਗਾਂ ਕਈ ਹੋਈਆਂ, ਹੋਰ ਵੀ ਆਗੂ ਸ਼ਾਮਲ ਸਨ, ਰਤਨ ਸਿੰਘ ਮਜਾਰੀ ਸ਼ਾਮਲ ਸਨ, ਪਰ ਪੰਜਾਬ ਸਰਕਾਰ ਨੇ ਅਜੇ ਤੱਕ ਲਾਰੇ ਲਾਇਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਚੋਣਾਂ ਨੇੜੇ ਆ ਰਹੀਆਂ ਨੇ, ਉਸ ਨੂੰ ਦੇਖ ਕੇ ਜੋ ਮਾਨ ਸਰਕਾਰ ਆ ਜੋ ਸਾਢੇ ਪੰਜ ਸਾਲ ਏਰੀਅਰ ਜੋ ਮੁਲਾਜ਼ਮ ਦੇ ਦੇ ਸਕਦੀ ਆ, ਤਾਂ ਕਿ ਜੇਕਰ ਏਰੀਅਰ ਦਿੱਤਾ ਜਾਵੇ ਤਾਂ ਮੁਲਾਜ਼ਮ ਖੁਸ਼ ਹੋਣਗੇ।
ਹਾਂਜੀ। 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 ਹਾਂਜੀ।
ਫਿਰ ਜੋ ਚੰਡੀਗੜ੍ਹ, ਮੋਹਾਲੀ ਜਾਂ ਲੁਧਿਆਣਾ ਧਰਨੇ ਲੱਗਦੇ ਆ, ਉਹਨਾਂ ਦੇ ਗੁਰੇਜ਼ ਕੀਤਾ ਜਾਵੇ ਮੁਲਾਜ਼ਮ ਵੱਲੋਂ। ਹਾਂਜੀ ਮੈਡਮ ਜੀ।
ਦੋ ਹਜ਼ਾਰ ਚਾਰ ਤੋਂ ਜੋ ਭਾਦ ਭਰਤੀ ਹੋਏ ਮੁਲਾਜ਼ਮ ਨੇ, ਉਹਨਾਂ ਨੂੰ ਪੰਜਾਬ ਸਰਕਾਰ ਪੁਰਾਣੀ ਪੈਨਸ਼ਨ ਹੈ ਜਿਹੜੀ ਸਕੀਮ ਕਦੋਂ ਤੱਕ ਬਹਾਲ ਕਰ ਸਕਦੀ ਹੈ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ।
ਹਾਂਜੀ। ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮਾਂ ਵਾਸਤੇ ਜੋ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨੀ ਬਹੁਤ ਜ਼ਰੂਰੀ ਸੀ, ਜਿਸ ਨੂੰ ਲੈ ਕੇ ਮੈਡਮ ਜੀ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਸਰਕੂਲਰ ਵੀ ਜਾਰੀ ਕੀਤਾ ਗਿਆ ਸੀ ਵੀ ਅਸੀਂ ਬਹਾਲ ਕਰ ਦਿੱਤੀ ਆ, ਪਰ ਪੰਜਾਬ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਗਈ।
ਹਾਂਜੀ। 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 ਹਾਂਜੀ।
ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਮੁਲਾਜ਼ਮ ਸੰਘਰਸ਼ ਕਮੇਟੀ ਦਾ ਕਨਵੀਨਰ ਆ, ਉਹਨਾਂ ਨੇ ਕਿਹਾ ਜਸਵੀਰ ਸਿੰਘ ਨੇ ਵੀ ਆਉਣ ਵਾਲੇ ਸਮੇਂ ਸਾਡੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਹੋਣੀ ਆ, ਹੋ ਸਕਦਾ ਮੀਟਿੰਗ ਦੇ ਵਿੱਚ ਜੋ ਪੁਰਾਣੀ ਪੈਨਸ਼ਨ ਸਕੀਮ ਆ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਹੋ ਸਕਦੀ ਹੈ।
ਹਾਂਜੀ। ਹਾਂਜੀ।
ਹਾਂਜੀ ਮੈਡਮ ਜੀ।
ਹਾਂਜੀ। ਪੈਨਸ਼ਨ ਨੂੰ ਜਿਹੜਾ ਫੈਕਟਰ ਹੈ ਕਿਹੜਾ ਮਿਲਣਾ ਚਾਹੀਦਾ ਤੇ ਕਿ
का इलाज है यहाँ पे, हंड्रेड परसेंट हर बीमारी का इलाज है। जो कि हमें डॉक्टर दवाई देता है, नाम नहीं लेना चाहूंगी मैं, वो सिर्फ बीमारी दबाने के लिए दवाई देता है, ताकि वो बीमारी बीमारी ठीक तो नहीं होती बल्कि वहीं दब जाती है अंदर के अंदर। जो हमारी एक्सलेपियस प्राइवेट लिमिटेड की दवाई है, आयुर्वेदिक लिक्विड फॉर्म में है, इसका प्रयोग करने से बीमारी जड़ पे असर करती है और जड़ से बीमारी को ख़त्म करती है और दोबारा बीमारी होने के चांस बिल्कुल नहीं है। मैं धन्यवाद करना चाहूँगी आयुर्वेदिक का, जो कि काफ़ी साल पुराने पहले ही आयुर्वेद चलता आ रहा है, जो कि लोग इसको भूलते जा रहे हैं। मैं धन्यवाद करना चाहूँगी आयुर्वेद का, ताकि लोग आयुर्वेद अपनाएं और इसको प्रयोग करें। ये तुलसी है, तुलसी पंच तुलसी का।